ਬਿਆਸ ਦੇ ਨਜ਼ਦੀਕ ਇੱਕ ਭਿਆਨਕ ਹਾਦਸਾ ਹੋਇਆ ਹੈ, ਜਿਸ ਵਿੱਚ ਦੋ ਸਵਾਰੀਆਂ ਦੇ ਮਾਰੇ ਜਾਣ ਅਤੇ ਕਈ ਦੁਖਦਾਈ ਖਬਰ ਸਾਹਮਣੇ ਆਈ ਹੈ। ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਕ ਨਿੱਜੀ ਬੱਸ ਕੰਪਨੀ ਦਾ ਬਿਆਸ ਦੇ ਨਜ਼ਦੀਕ ਐਕਸੀਡੈਂਟ ਹੋਇਆ ਹੈ। ਟਰੈਕਟਰ ਟਰਾਲੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬੱਸ ਦੀ ਟੱਕਰ ਹੋਈ ਹੈ, ਜਿਸ ਵਿੱਚ ਕਈ ਸਵਾਰੀਆਂ ਜ਼ਖਮੀ ਹੋਈਆਂ ਹਨ ਅਤੇ ਦੋ ਸਵਾਰੀਆਂ ਦੇ ਮਾਰੇ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਬੱਸ ਅਤੇ ਟਰੈਕਟਰ ਟਰਾਲੀ ਦੀ ਭਿਆਨਕ ਟੱਕਰ ਹੋਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਐਕਸੀਡੈਂਟ ਕਿੰਨਾ ਭਿਆਨਕ ਸੀ ਅਤੇ ਜਿਸ ਵਿੱਚ ਬੱਸ ਦੇ ਪਰਖੱਚੇ ਉੱਡ ਗਏ ਤੇ ਲੋਕਾਂ ਨੇ ਬੜੀ ਮੁਸ਼ਕਲ ਨਾਲ ਸਵਾਰੀਆਂ ਨੂੰ ਬੱਸ ਵਿੱਚੋਂ ਬਾਹਰ ਕੱਢਿਆ ਗਿਆ। ਬੱਸਾਂ ਦੇ ਸ਼ੀਸ਼ੇ ਵੀ ਚਕਨਾਚੂਰ ਹੋ ਚੁੱਕੇ ਸਨ ਅਤੇ ਲੋਹੇ ਨੂੰ ਪਰਾਂ ਕਰ ਕਰਕੇ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋ ਸਵਾਰੀਆਂ ਦੀ ਮੌਤ ਹੋਈ ਹੈ, ਉਹਨਾਂ ਵਿੱਚ ਇੱਕ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਕੋਟਲਾ ਗੁੱਜਰਾਂ ਦਾ ਵਾਸੀ, ਜਦਕਿ ਦੂਜਾ ਰਾਜਪੂਤਾਂ ਦਾ। ਤੇ ਪੁਲਿਸ ਅਧਿਕਾਰੀ ਵੱਲੋਂ ਸਾਰੀ ਐਕਸੀਡੈਂਟ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੁਲਿਸ ਅਧਿਕਾਰੀ ਨੇ।
ਬੱਸ ਬਾਬਾ ਕਾਲੇ ਮੋੜ ਤੋਂ ਜਲੰਧਰ ਨੂੰ ਜਾ ਰਹੀ ਸੀ, ਗਾੜੀ ਟਰਾਲੀ ਜਾ ਰਹੀ ਸੀ ਨਾ ਭਰੀ, ਓਵਰਟੇਕ ਕਰਦੇ ਆ ਵਾਪ ਭਾਣਾ ਵਾਪਰ ਤੇਜ਼ ਜਾਂਦੀ ਹੈ।
ਬਹੁਤ ਤੇਜ਼ ਆ। ਕਾਹਦੇ ਵਿੱਚ ਵੱਜੀ ਹੈ? ਇਹ ਟਰਾਲੀ ਟਰਾਲੀ
ਟਰਾਲੀ, ਇੱਟਾਂ ਦੀ ਟਰਾਲੀ।
ਕਿੰਨੀਆਂ ਮੌਤਾਂ ਹੈਗੀਆਂ?
ਦੋ ਮੌਤਾਂ ਹੈ।
ਕੀ ਨਾਮ ਹੈਗਾ ਜੀ ਮ੍ਰਿਤਕਾਂ ਦਾ?
ਮ੍ਰਿਤਕ ਦਾ ਸਰ ਇੱਕ ਪੁੱਤਰ ਸਿੰਘ ਆ ਕੋਟਲਾ ਗੁੱਜਰਾਂ ਦਾ ਤੇ ਦੂਜਾ ਮੰਗਲ ਸਿੰਘ ਆ ਭੋਰਸੀ ਰਾਜਪੂਤਾਂ ਦਾ।
ਹਾਂਜੀ। ਕਿੰਨੇ ਲੋਕ ਜ਼ਖਮੀ ਹੈਗੇ ਜੀ?
ਚਾਰ ਪੰਜ ਦਾ ਪਤਾ ਲੱਗਾ ਜੇ, ਮੇਰੇ ਆਉਣ ਤੋਂ ਪਹਿਲਾਂ ਲੈ ਗਏ ਸੀ ਐਂਬੂਲੈਂਸ ਹਸਪਤਾਲ ਕੋਈ ਇੱਥੇ ਖੜੇ ਪਹਿਲਾਂ ਰਾਹ ਸੋਮੀ ਹਸਪਤਾਲ, ਉਹ ਕੋਈ ਗਾਂਹ ਆਂਦੇ ਤੇਰੇ ਗੁਰੂ ਨਾਨਕ ਹਸਪਤਾਲ।
ਕਿੱਥੇ ਲੈ ਕੇ ਗਏ? ਸਰ, ਕਿੱਥੋਂ ਦੀ ਬੱਸ ਹੈਗੀ, ਕਿੰਨੀਆਂ ਕੁ ਸਵਾਰੀਆਂ ਹੈ ਵਿੱਚ ਇਹਦੇ?
ਇਹ ਸਵਾਰੀਆਂ ਬਾਰੇ ਨਹੀਂ ਕਲੀਅਰ ਹੋਇਆ ਕਿੰਨੀਆਂ ਟੋਟਲ।
ਜ਼ਖਮੀਆਂ ਦਾ ਕੋਈ?
ਜ਼ਖਮੀ ਚਾਰ ਪੰਜ ਜ਼ਖਮੀ ਦੱਸਦੇ, ਬਾਕੀ ਕਲੀਅਰ ਕਰ ਲਏ।
ਜ਼ਿਆਦਾ ਹੈਗੇ?
ਇਹ ਹੁਣ ਪਤਾ ਲੱਗ ਕਰ ਲੈਨੇ ਆ ਕਿੰਨੇ।
ਕੁਛ ਵੀ ਦੱਸਦੇ ਕਿ ਲੱਤਾਂ ਟੁੱਟੀਆਂ ਸੀਗੀਆਂ ਨੇ ਕੁਛ
ਆ ਲੱਤਾਂ ਦੇ ਕੰਡਕਟਰ ਦੇ ਇੱਕ ਡੈਥ ਹੋ ਗਈ ਆ, ਬੱਸ ਦੇ ਕੰਡਕਟਰ ਦੀ ਵੀ।
ਬੱਸ ਦੇ ਕੰਡਕਟਰ ਦੀ?
ਬੱਸ ਦੇ ਕੰਡਕਟਰ ਦੀ ਡੈਥ ਹੋ ਗਈ।
ਜਿਹੜਾ ਭੋਰਸੀ ਰਾਜਪੂਤਾਂ ਦਾ ਕਨੈਕਟਰ ਹੈ ਜੀ।
ਨਹੀਂ, ਪੁੱਤਰ ਸਿੰਘ ਕੰਡਕਟਰ ਦੱਸਿਆ ਇਹਨਾਂ ਨੇ।
ਉੱਤਰ ਸਿੰਘ ਕਨੈਕਟਰ। ਬੱਸ ਦੇ ਮਾਲਕ ਕਿੱਥੋਂ ਹੈਗੇ ਬੱਸ?
ਇਹ ਨਿਰਮਲ ਸਿੰਘ ਕਾਹਲੋਂ ਦੀ ਦੱਸਦੇ ਬੱਸ।
ਹਾਂਜੀ।
ਨਿਰਮਲ ਸਿੰਘ ਕਾਹਲੋਂ ਦੀ।
ਕਿੱਥੋਂ ਦੀ ਟਰਾਂਸਪੋਰਟ, ਕਿਹੜੀ ਟਰਾਂਸਪੋਰਟ?
ਇਹ ਬਟਾਲੇ ਦੀ ਟਰਾਂਸਪੋਰਟ ਕਣੀ।
ਕਿਹੜੀ ਟਰਾਂਸਪੋਰਟ ਦਾ ਨਾਮ?
ਬਾਬਾ ਬੁੱਢਾ, ਬਾਬਾ ਬੁੱਢਾ ਟਰਾਂਸਪੋਰਟ।
ਤਸਦੀਕ ਕਰਕੇ ਵਾਹਨ ਲੈ ਕੇ ਜਾ ਰਹੇ?
ਹਾਂਜੀ, ਥਾਣੇ ਲੈ ਚਲੇ, ਜੋ ਬਣਦੀ ਕਾਰਵਾਈ ਕਰ ਦਿੰਦੇ।
ਮ੍ਰਿਤਕ ਦੇਹਾਂ ਜਿਹੜੀਆਂ ਉਹ?
ਉਹ ਡੈੱਡ ਹਾਊਸ ਬਾਬਾ ਕਾਲੇ ਜਮ੍ਹਾਂ ਕਰਾਤੀਆਂ।